ਸਰਕਾਰਾਂ ਤੋਂ ਨਾ ਝਾਕ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ। ਕਿਸਾਨੀ ਕਿੱਤੇ ਨੂੰ ਤਬਾਹ ਕਰਨ ਵਾਲੀ ਭਾਜਪਾ ਦਾ ਲੌਂਗ ਲਾਣਾ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਖੇਤੀ ਮੰਡੀ ਨਹੀਂ ਟੁੱਟਣ ਦਿਆਂਗੇ। ਭਾਈਚਾਰਿਆਂ ਦਾ ਰਿਸ਼ਤਾ ਸਦਾ ਕਾਇਮ ਰੱਖਾਂਗੇ। ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ। ਵਾਹ ਜੋ ਭਗੌੜੀਆਂ ਸਰਕਾਰਾਂ ਮੁਰਦਾਬਾਦ।
ਆਪਣਾ ਭਵਿੱਖ ਬਚਾਉਣਾ ਹੈ, ਆਪਣੀ ਰੋਜੀ ਰੋਟੀ ਬਚਾਉਣੀ ਹੈ, ਆਪਣੇ ਕਿੱਤੇ ਬਚਾਉਣੇ ਆ। ਤੇ ਜਿਹੜੇ ਬਾਰਡਰਾਂ ਦੇ ਉੱਤੇ ਮੋਰਚੇ ਲੱਗੇ ਆ, ਜਿਹੜੇ ਕਿਸਾਨ ਮਜ਼ਦੂਰ ਅੰਦੋਲਨ ਲੜ ਰਹੇ ਆ, ਇਹਨਾਂ ਨੂੰ ਹੋਰ ਮਜ਼ਬੂਤ ਕਰੋ।
ਮੈਂ ਗੁਰਮੇਲ ਸਿੰਘ ਫਤਿਹਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਫਿਰੋਜ਼ਪੁਰ ਤੋਂ ਜੀ। ਅੱਜ ਜੋ ਕਿਸਾਨ ਅੰਦੋਲਨ-2 ਚੱਲ ਰਿਹਾ ਵਾ, ਉੱਥੋਂ ਜੋ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਕਰਨ ਦੀ ਕਾਲ ਦਿੱਤੀ ਗਈ ਸੀ, ਉਹਦੇ ਸੱਦੇ ਤਹਿਤ ਜਿੱਥੇ ਦੇਸ਼ ਭਰ 'ਚ ਕਿਸਾਨ ਮਜ਼ਦੂਰ ਟਰੈਕਟਰ ਮਾਰਚ ਕਰ ਰਹੇ ਨੇ, ਪੂਰੇ ਪੰਜਾਬ 'ਚ ਕਰ ਰਹੇ ਨੇ, ਉੱਥੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਵੱਡੇ ਪੱਧਰ ਤੇ ਆ ਤੁਸੀਂ ਮੇਰੇ ਪਿੱਛੇ ਵੇਖ ਰਹੇ ਹੋ, ਵੱਡੀ ਗਿਣਤੀ ਦੇ ਵਿੱਚ ਟਰੈਕਟਰ ਜਿਹੜੇ ਕਿਸਾਨ ਆ ਉਹ ਲੈ ਕੇ ਸੜਕਾਂ ਤੇ ਚੜ੍ਹ ਚੁੱਕੇ ਨੇ। ਮੱਲਾਂ ਵਾਲੇ ਤੋਂ ਜਿਹੜਾ ਕਾਫਲਾ ਅੱਗੇ ਵੱਧਦਾ ਆਇਆ ਹਰਫ ਕੇ ਹੁਣ ਇਸ ਟਾਈਮ ਤੇ ਵਾਹਗਾ ਮੋੜ ਦੇ ਕਰੀਬ ਪਹੁੰਚ ਚੱਲੇ ਆ। ਫਿਰੋਜ਼ਪੁਰ ਸ਼ਹਿਰ ਦੇ ਵਿੱਚ ਟਰੈਕਟਰ ਮਾਰਚ ਵੱਡੇ ਪੱਧਰ ਤੇ ਕੀਤਾ ਜਾਵੇਗਾ। ਉਸ ਤੋਂ ਅੱਗੇ ਜੋ ਐਲਾਨ ਆ ਕਿ ਭਾਜਪਾ ਆਗੂਆਂ ਦੇ ਘਰਾਂ ਦੇ ਅੱਗੇ ਪ੍ਰਦਰਸ਼ਨ ਕੀਤਾ ਜਾਵੇ ਜਾਂ ਸ਼ਾਪਿੰਗ ਮਾਲ ਜੋ ਕਾਰਪੋਰੇਟਾਂ ਦੇ ਬਣੇ ਉਹਨਾਂ ਦੇ ਅੱਗੇ ਪ੍ਰਦਰਸ਼ਨ ਕੀਤਾ ਜਾਵੇ ਜਾਂ ਟੋਲ ਪਲਾਜ਼ਿਆਂ ਦੇ ਉੱਤੇ ਪ੍ਰਦਰਸ਼ਨ ਕੀਤਾ ਜਾਵੇ ਜਾਂ ਪੈਟਰੋਲ ਪੰਪਾਂ ਦੇ ਉੱਤੇ, ਉਹਦੇ ਤਹਿਤ ਭਾਜਪਾ ਆਗੂ ਰਾਣਾ ਗੁਰਮੀਤ ਸਿੰਘ ਸੋਢੀ, ਉਹਨਾਂ ਦਾ ਫਿਰੋਜ਼ਪੁਰ ਵਿਖੇ ਜੋ ਰਿਹਾਇਸ਼ ਆ, ਉਹਦੇ ਘਰ ਅੱਗੇ ਇਹ ਕਾਫਲਾ ਜਿਹੜਾ ਪਹੁੰਚ ਕੇ ਉੱਥੇ ਪ੍ਰਦਰਸ਼ਨ ਜਿਹੜਾ ਕੀਤਾ ਜਾਊਗਾ। ਤੇ ਜੋ ਮੋਦੀ ਸਰਕਾਰ ਅੰਦੋਲਨ ਦੀਆਂ 12 ਮੰਗਾਂ ਵਾਲੇ ਪਾਸੇ ਪਿੱਠ ਕਰਕੇ ਬੈਠੀ ਆ, ਜਾਂ ਭਾਜਪਾ ਪ੍ਰਵਕਤਾ ਜਿਹੜੇ ਕਿਸਾਨਾਂ ਦੇ ਪੁੱਤ ਹੋਣ ਤੇ ਜੋ ਕਿਸਾਨ ਹਿਤੈਸ਼ੀ ਹੋਣ ਦਾ ਦਾਅਵਾ ਕਰਦੇ ਨੇ, ਕਿਸਾਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦੇ ਰਹੇ, ਉਹਨਾਂ ਦੇ ਦਰਵਾਜ਼ਿਆਂ ਦੇ ਅੱਗੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਜਾਊਗਾ। ਮੰਗਾਂ ਲਾਗੂ ਕਰਾਉਣ ਵਾਸਤੇ ਜ਼ੋਰਦਾਰ ਪ੍ਰਦਰਸ਼ਨ ਕਰਕੇ ਜੋ 14 ਤਰੀਕ ਦੀ ਮੀਟਿੰਗ ਮਿਲੀ ਆ, 14 ਫਰਵਰੀ ਦੀ, ਉਹਦੀ ਸਾਡੀ ਮੰਗ ਆ ਕਿ ਪਹਿਲਾਂ ਕੀਤੀ ਜਾਵੇ, ਦੋਨਾਂ ਫੋਰਮਾਂ ਦੀ ਮੰਗ ਆ, ਤੇ ਮੀਟਿੰਗ ਦਿੱਲੀ ਵਿੱਚ ਕੀਤੀ ਜਾਵੇ। ਤੇ ਉਹਦੇ ਨਾਲ ਅੰਦੋਲਨ ਚੱਲਦੇ ਦੌਰਾਨ ਜੋ ਖੇਤੀ ਡਰਾਫਟ ਪਾਲਿਸੀ ਭੇਜੀ ਆ, ਉਹਦਾ ਖਰੜਾ ਰਾਜ ਸਰਕਾਰਾਂ ਨੂੰ ਭੇਜਿਆ, ਉਹਦੀ ਮੰਗ ਆ ਮੁੱਢੋਂ ਰੱਦ ਕੀਤਾ ਜਾਵੇ, ਐਮਐਸਪੀ ਗਰੰਟੀ ਕਾਨੂੰਨ ਬਣਾਇਆ ਜਾਵੇ, ਦੇਸ਼ ਦੇ ਸਮੁੱਚਾ ਕਿਸਾਨਾਂ ਦਾ ਕਰਜ਼ਾ ਖਤਮ ਕੀਤਾ ਜਾਵੇ, ਬਿਜਲੀ ਸੋਧ ਬਿੱਲ ਵਾਪਸ ਲਿਆ ਜਾਵੇ, ਪ੍ਰਦੂਸ਼ਣ ਐਕਟ ਦੇ ਵਿੱਚੋਂ ਕਿਸਾਨਾਂ ਨੂੰ ਬਾਹਰ ਕੀਤਾ ਜਾਵੇ, ਉਹਦੇ ਨਾਲ ਫਸਲ ਬੀਮਾ ਯੋਜਨਾ ਲਾਗੂ ਕੀਤਾ ਜਾਵੇ, ਮਜ਼ਦੂਰਾਂ ਦੀਆਂ ਮਨਰੇਗਾ ਤਹਿਤ 700 ਰੁਪਈਆ ਦਿਹਾੜੀ ਕੀਤੀ ਜਾਵੇ, 200 ਦਿਨ ਕੰਮ ਦਿੱਤਾ ਜਾਵੇ। ਇਸੇ ਤਰ੍ਹਾਂ 12 ਮੰਗਾਂ ਨੂੰ ਸੇਧ ਸਾਡਾ ਅੰਦੋਲਨ ਜਾਰੀ ਆ, ਉਹਨੂੰ ਅੱਜ ਤੇਜ਼ ਕਰਨ ਵਾਸਤੇ ਅੱਜ ਜਿਹੜਾ 26 ਜਨਵਰੀ ਦੇ ਮੌਕੇ ਵੱਡੇ ਪੱਧਰ ਤੇ ਪੂਰੇ ਫਿਰੋਜ਼ਪੁਰ ਦੇ ਵਿੱਚ ਜਿਵੇਂ ਇੱਥੋਂ ਮੱਲਾਂ ਵਾਲੇ ਤੋਂ ਸ਼ੁਰੂ ਕਰਕੇ ਫਿਰੋਜ਼ਪੁਰ ਤੱਕ, ਇਸੇ ਤਰ੍ਹਾਂ ਮਖੂ ਕਸਬੇ ਦੇ ਵਿੱਚ ਟਰੈਕਟਰ ਮਾਰਚ, ਜੀਰਾ ਕਸਬੇ ਦੇ ਵਿੱਚ, ਤਲਵੰਡੀ ਭਾਈ, ਗੁਰੂ ਹਰਸਹਾਏ ਵੱਡੇ ਪੱਧਰ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਕੀਤਾ ਜਾ ਰਿਹਾ। ਇਸੇ ਤਰ੍ਹਾਂ ਭਰਾਤਰੀ ਜਥੇਬੰਦੀਆਂ ਵੱਲੋਂ ਵੀ ਵੱਡੇ ਪੱਧਰ ਤੇ ਟਰੈਕਟਰ ਮਾਰਚ ਕੀਤੇ ਜਾ ਰਹੇ ਆ। ਪੂਰਾ ਦੇਸ਼ ਇੱਕ ਆ। ਮੋਦੀ ਜੀ, ਤੁਹਾਨੂੰ ਇਹ ਮੰਗਾਂ ਸਾਡੀਆਂ ਲਾਗੂ ਕਰਨੀਆਂ ਪੈਣਗੀਆਂ। ਇਹ ਸਾਰੇ ਦੇਸ਼ ਦੇ ਕਿਸਾਨ ਇਹ ਸੁਨੇਹਾ ਦੇ ਰਹੇ ਨੇ, ਸਾਰੇ ਦੇਸ਼ ਦੀਆਂ ਕਿਸਾਨਾਂ ਦੀਆਂ ਮੰਗਾਂ ਇੱਕੋ ਨੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਵਾਂ ਫੋਰਮਾਂ ਵੱਲੋਂ ਭਾਜਪਾ ਦੇ ਵੱਡੇ ਆਗੂਆਂ ਦੇ, ਮੌਲਾਂ ਦੇ ਤੇ ਸੈਲੋ ਦੇ ਜਾਣ ਦੇ ਸੱਦੇ ਸੀਗੇ ਔਰ ਇੱਕ ਫੋਰਮ ਵੱਲੋਂ ਅੱਜ ਟਰੈਕਟਰ ਮਾਰਚ ਸੀ ਪੂਰੇ ਭਾਰਤ ਦੇ ਵਿੱਚ। ਸੋ ਉਹਨਾਂ ਫੋਰਮਾਂ ਦੀ ਕਾਲ ਨੂੰ ਲਾਗੂ ਕਰਦਿਆਂ ਹੋਇਆਂ ਜਿੱਥੇ ਪੂਰੇ ਪੰਜਾਬ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਯੋਧੇ ਬਹੁਤ ਵੱਡੀ ਤਾਦਾਦ ਦੇ ਵਿੱਚ ਸੈਂਕੜੇ ਥਾਵਾਂ ਤੇ ਇਕੱਠੇ ਹੋਏ ਆ, ਉੱਥੇ ਰਾਣਾ ਸੋਢੀ ਜੀ ਦੀ ਰਿਹਾਇਸ਼ ਤੇ ਫਿਰੋਜ਼ਪੁਰ ਵਿਖੇ ਆ ਨਿਗਾਹ ਮਾਰ ਲਓ ਮਗਰ ਵੀ ਕਿੱਡੀ ਵੱਡੀ ਚੜ੍ਹਦੀ ਕਲਾ ਦੇ ਨਾਲ ਹਜ਼ਾਰਾਂ ਟਰੈਕਟਰਾਂ ਦੇ ਕਾਫਲੇ ਲੈ ਕੇ ਆਏ ਹੋਏ ਆ। ਉਹਨਾਂ ਦੇ ਘਰ ਦੇ ਅੱਗੇ, ਬੂਹੇ ਅੱਗੇ ਖੜ੍ਹੇ ਆ। ਅਸੀਂ ਕਹਿੰਦੇ ਆ ਵੀ ਸਾਡਾ ਤੁਹਾਡੇ ਨਾਲ ਕੋਈ ਵੈਰ ਵਿਰੋਧ ਨਹੀਂ, ਪਰ ਤੁਸੀਂ ਕਿਸਾਨ ਦੇ ਪੁੱਤ ਹੋ ਕੇ ਕਿਸਾਨੀ ਦੀ ਗੱਲ ਨਾ ਕਰੋ ਆਪਣੇ ਆਕਾਵਾਂ ਨਾਲ ਜਾ ਕੇ, ਇਹ ਸਾਨੂੰ ਗੱਲ ਰੜਕਦੀ ਰਹੂਗੀ। ਅਸੀਂ ਐਮਐਸਪੀ ਗਰੰਟਡ ਦਾ ਕਾਨੂੰਨ ਵੀ ਬਣਾਉਣਾ, 200 ਦਿਨ ਮਨਰੇਗਾ ਤੇ 700 ਦਿਹਾੜੀ ਵੀ ਲੈਣੀ, ਇਹ 10,000 ਰੁਪਇਆ ਪੈਨਸ਼ਨ ਕਿਸਾਨਾਂ ਮਜ਼ਦੂਰਾਂ ਦੀ ਕਾਨੂੰਨਨ ਬਣਦੀ ਆ ਬੁਢੇਪੇ ਦੀ, ਉਹ ਲੈਣੀ, 2023 ਐਕਟ ਤੁਸੀਂ ਧੱਕੇ ਨਾਲ ਥੋਪ ਰਹੇ ਜੇ, ਉਹ ਰੱਦ ਕਰਵਾਉਣਾ ਔਰ ਪੰਜਵੀਂ ਸੂਚੀ ਆਦਿਵਾਸੀਆਂ ਦੀ, ਉਹਦੇ ਤਹਿਤ ਉਹਨਾਂ ਦਾ ਜਲ ਜੰਗਲ, ਉਹਨਾਂ ਦਾ ਜੀਵਨ ਬਚਾਉਣਾ ਵਾ। ਸੋ ਇਹ ਸਾਰਾ ਕੁਝ ਲੈਣ ਵਾਸਤੇ ਔਰ ਲਖੀਮਪੁਰ ਖੀਰੀ ਕਾਂਡ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣ ਵਾਸਤੇ ਲਗਾਤਾਰ ਚੱਲ ਰਿਹਾ 12 ਮਹੀਨਿਆਂ ਦੇ ਕਰੀਬ ਹੋ ਚੱਲਿਆ ਸਮਾਂ ਮੋਰਚਾ, ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਖੂਬਸੂਰਤੀ ਨਾਲ ਸਾਹਮਣੇ ਆਊਗਾ। ਸਾਰੇ ਪੰਜਾਬ ਨੂੰ, ਸਾਰੇ ਦੇਸ਼ ਨੂੰ ਅਪੀਲ ਆ, ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਤੇ ਆਪਣੇ ਹੱਕ ਹਾਸਲ ਕਰੀਏ, ਸਾਡਾ ਹੱਕ ਲੈ ਕੇ ਰਵਾਂਗੇ। ਸੋ ਇਹਦੇ ਤੇ ਆਪਣੇ ਆਪ ਨੂੰ ਪੂਰੀ ਤਰ੍ਹਾਂ ਸੰਗਠਿਤ ਕਰਕੇ ਚੜ੍ਹਦੀ ਕਲਾ ਦੇ ਨਾਲ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੇ ਕਾਫਲੇ ਬਣਾ ਕੇ ਲੜਾਈ ਦੇ ਮੈਦਾਨ ਦੇ ਵਿੱਚ ਆਵਾਂਗੇ। ਪੂਰੇ ਪੰਜਾਬ ਦੇ ਵਿੱਚ ਹਰੇਕ ਜਥੇਬੰਦੀ ਵੱਲੋਂ ਜਿੰਨਾ ਯੋਗਦਾਨ ਪਾਇਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਜਿੰਨਾ ਯੋਗਦਾਨ ਪਾਇਆ, ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ
ਤੇ ਉੱਥੋਂ ਸਾਫ਼ ਹੋ ਕੇ, ਗ੍ਰੇਡਿੰਗ ਹੋ ਕੇ ਬਾਹਰ ਨਿਕਲੂ, ਉਹਨਾਂ ਵੱਲੇ ਅੱਜ ਵੀ ਮੂੰਹ ਖੋਲ੍ਹੋ, ਵੇਲਾ ਵਾ, ਕਿਉਂਕਿ ਲੋਕ ਰੱਬ ਨੇ, ਸਾਡੇ ਗੁਰੂ ਨੇ ਆਪਣੇ 20 ਵਿਸਵੇ ਰੱਖੇ ਤੇ 21 ਵਿਸਵੇ ਕਿਹਨੂੰ ਦਿੱਤੇ ਆ? ਸੰਗਤ ਨੂੰ। ਵੀ ਸੰਗਤ ਵੱਡੀ ਹੁੰਦੀ ਆ। ਇਹਦੇ ਵਾਸਤੇ ਕਹਿਣਾ ਚਾਹੁੰਦੇ ਆ ਵੀ ਇਸ ਟਾਈਮ ਤੇ ਭਾਰਤ ਦੀ ਸੰਗਤ ਇਹ ਚਾਹੁੰਦੀ ਆ ਵੀ ਸਾਡਾ ਦੇਸ਼ ਜਿਹੜਾ WTO ਨੀਤੀਆਂ ਤੋਂ ਬਾਹਰ ਆ ਜਾਵੇ, MSP guaranteed ਦਾ ਕਾਨੂੰਨ ਬਣ ਜਾਵੇ, ਹਰੇਕ ਬੰਦੇ ਨੂੰ ਇੱਥੇ ਘਰ ਬਣੇ ਮਿਲੇ, ਉਹਨੂੰ ਰਹਿਣ ਵਾਸਤੇ ਆਪਣਾ ਮਕਾਨ ਮਿਲੇ ਔਰ ਹਰੇਕ ਨੂੰ ਰੁਜ਼ਗਾਰ ਮਿਲੇ, ਹਰੇਕ ਨੂੰ ਭਰ ਪੇਟ ਅੰਨ ਮਿਲੇ, ਜਿਹੜਾ ਦੂਰ ਭੱਜਾ ਜਾ ਰਿਹਾ ਵਾ, ਬਹੁਤ ਦੂਰ। 2300 ਰੁਪਏ ਨੂੰ ਖਰੀਦ ਕੀਤੀ ਕੁਇੰਟਲ ਕਣਕ, ਅੱਜ ਉਹਦਾ ਆਟਾ ਬ੍ਰਾਂਡ ਲਾ ਕੇ, ਪੀਹ ਕੇ, ਚੰਗੇ ਰੈਪਰ ਵਾਲੇ ਲਿਫਾਫੇ 'ਚ ਪਾ ਕੇ 45 ਰੁਪਏ ਮੌਲ ਤੇ ਮਿਲ ਰਿਹਾ ਵਾ। ਇਸ ਕਰਕੇ ਦੱਸਣਾ ਚਾਹੁੰਦੇ ਹਾਂ ਕਿ ਅੱਜ ਵੀ ਆਟਾ, ਜਿਹੜੀ ਸਾਡੀ ਦੇਸੀ ਤਕਨੀਕ ਸੀ ਬੋਰੀਆਂ 'ਚ ਪਾ ਕੇ ਕਣਕਾਂ ਰੱਖਣ ਦੀ, ਦੇਸੀ ਤਕਨੀਕ ਸੀ ਚੱਕੀ ਦੇ ਤੋਂ ਪਿਹਾ ਕੇ ਆਪ ਖਾਣ ਦੀ, ਤੇ ਉੱਥੇ ਜਿਹੜੇ ਸਾਡੇ ਮਜ਼ਦੂਰ ਭਾਈਚਾਰਾ ਵਾ ਉਹਨਾਂ ਦੇ ਖਰੀਦਣ ਦੀ, ਉਹ ਅੱਜ ਤਕਨੀਕ ਖਤਮ ਕਰ ਰਹੇ ਆ। ਕਿਉਂਕਿ ਜਦੋਂ ਖਰੀਦਣ ਵਾਲਾ ਦੁਕਾਨ ਤੇ ਜਾਂਦਾ ਵਾ, ਚੱਕੀ ਤੇ ਆਟਾ ਖਰੀਦਦਾ ਵਾ, ਤੇ ਉਹ ਹੱਥ ਮਾਰ ਕੇ ਉਹਦੇ 'ਚ ਵੇਖਦਾ ਵਾ ਵੀ ਇਹਦੇ 'ਚ ਕਿਤੇ ਕੋਈ ਫੱਕ ਤੇ ਨਹੀਂ ਪੀਸੀ, ਇਹਦੇ ਵਿੱਚ ਕਿਤੇ ਕੋਈ ਮੋਟਾ ਆਟਾ ਤੇ ਨਹੀਂ। ਉਹ ਫੇਰ ਦੁਕਾਨਦਾਰ ਨੂੰ ਕਹਿੰਦਾ ਵੀ ਕੀ ਰੇਟ ਵੀਰੇ? ਉਹ ਕਹਿੰਦਾ 28 ਰੁਪਏ, 30 ਰੁਪਏ ਕਿਲੋ। ਜੱਚਦੀ ਆ ਗੱਲ ਇਹ ਮਨ ਨੂੰ ਵੀ ਵਾਕਿਆ ਜਿਹੜੀ ਚੀਜ਼ 2300 ਨੂੰ ਖਰੀਦੀ ਆ, ਉਹ ਤੇ ਖਰਚਾ ਆਇਆ ਸਾਂਭ ਸੰਭਾਲ ਤੇ, ਉਹ ਤੇ ਪੀਹਣ ਤੇ ਖਰਚਾ ਆਇਆ, ਤੇ 30 ਰੁਪਏ ਅਗਲੇ ਦੀ ਪਰਾਤ ਦੇ ਵਿੱਚ ਆਣ ਕੇ ਪੈ ਜਵੇ, ਉਹਨੂੰ ਇਹ ਚੀਜ਼ ਵਾਰਾ ਖਾਂਦੀ ਆ, ਉਹ ਖਰੀਦ ਕੇ ਲੈ ਆਉਂਦਾ। ਦੂਸਰੇ ਪਾਸੇ ਮੌਲ ਦੇ ਵਿੱਚ ਚੌਕਰ ਲਾਹ ਕੇ ਨਿਰਾ ਮੈਦਾ ਪੈਕ ਕੀਤਾ ਵਾ, ਉਸ ਪੈਕਟ ਨੂੰ ਖੋਲ੍ਹ ਕੇ ਕੋਈ ਨਹੀਂ ਵੇਖ ਸਕਦਾ। ਪਤਾ ਨਹੀਂ ਉਹ ਪੈਕਿੰਗ ਅੱਜ ਹੋਈ ਆ ਕਿ ਸਾਲ ਦੀ ਹੋਈ ਆ, ਉਹਦੀ ਐਕਸਪਾਇਰੀ ਡੇਟ ਇਹ ਜਦੋਂ ਮਰਜ਼ੀ ਬਦਲ ਲੈਂਦੇ, ਇਹਨਾਂ ਕੋਲੇ ਉਹ ਸਾਰੀਆਂ ਮੋਹਰਾਂ ਹੈਗੀਆਂ ਵਾ। ਸੋ ਉਹ ਆਟਾ ਲਿਆ ਕੇ ਅਗਲਾ ਖਾਵੇ, ਬਿਮਾਰ ਹੋਵੇ, ਰਵੇ, ਸੁੱਟੇ, ਖਰਾਬ ਹੋਵੇ, ਕੁਝ ਹੋਵੇ, ਉਹ ਜਾ ਕੇ ਉਲਾਂਭਾ ਦੇਣ ਜੋਗਾ ਨਹੀਂਗਾ। ਐਸ ਕਰਕੇ ਅੱਜ ਨਾਲ ਦੀ ਨਾਲ ਮੌਲਾਂ ਦੇ ਉੱਤੇ ਧਰਨੇ ਆ। ਠੀਕ ਆ, ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵੱਡਾ ਮੌਲ ਕੋਈ ਨਹੀਂ, ਛੋਟੇ ਛੋਟੇ ਸਾਡੇ ਵੀਰ ਖੋਲ੍ਹ ਕੇ ਬੈਠੇ ਆ, ਔਰ ਉਹਨਾਂ ਨੂੰ ਵੀ ਸਾਡੀ ਇਹ ਆ ਵੀ ਤੁਹਾਡੇ ਮੌਲਾਂ ਨੇ ਸਾਡੀਆਂ ਹਜ਼ਾਰਾਂ ਦੁਕਾਨਾਂ ਵਿਹੜੇ ਵਾਲੀਆਂ, ਹਜ਼ਾਰਾਂ ਦੁਕਾਨਾਂ ਪਿੰਡਾਂ ਵਾਲੀਆਂ, ਕਸਬਿਆਂ ਵਾਲੀਆਂ, ਸ਼ਹਿਰਾਂ ਵਾਲੀਆਂ ਨਿਗਲ ਜਾਣੀਆਂ ਵਾ। ਉਹ ਦੁਕਾਨਾਂ ਇਹਨਾਂ ਨਿਗਲ ਜਾਣੀਆਂ ਵਾ, ਜਿਹੜੀ ਦੁਕਾਨ ਤੋਂ ਅਸੀਂ ਲਾਲੇ ਤੋਂ ਸੌਦਾ ਤੁਲਾ ਕੇ, ਆਪਣੀ ਮਰਜ਼ੀ ਨਾਲ ਦਾਲ ਟੋਹ ਕੇ, ਆਪਣੀ ਮਰਜ਼ੀ ਨਾਲ ਖੰਡ ਵੇਖ ਕੇ ਵੀ ਕਿਤੇ ਇਹ 'ਚ ਨਮੀ ਤੇ ਨਹੀਂ ਗੀ, ਆਪਣੀ ਮਰਜ਼ੀ ਦੇ ਨਾਲ ਚਾਹ ਪੱਤੀ ਵੇਖ ਕੇ ਤੁਲਾ ਕੇ ਉਹ ਤੋਂ ਤੇ ਸਹਿਜ ਨਾਲ ਹਿਸਾਬ ਕਰਾ ਕੇ, ਜਦੋਂ ਲਾਲਾ ਕਹਿੰਦਾ ਵੀ ਇੰਨੇ ਪੈਸੇ ਬਣ ਗਏ ਆ, ਉਹਨੂੰ ਕਹਿੰਦੇ, "ਲਾਲਾ ਜੀ, ਇੱਥੇ ਲਿਖ ਲਈਂ, ਫਸਲ ਆਈ ਤੇ ਦੇ ਦਿਆਂਗੇ," ਕਿਉਂਕਿ ਸਾਡਾ ਭਾਈਚਾਰਾ ਵਾ ਔਰ ਸਦੀਆਂ ਤੋਂ ਬਣਿਆ ਆ ਰਿਹਾ ਵਾ, ਪੁਰਖਿਆਂ ਪੁਰਖਿਆਂ ਤੋਂ ਰੀਤ ਚੱਲਦੀ ਆ। ਪਰ ਦੂਸਰੇ ਪਾਸੇ ਮੋਦੀ ਜੀ, ਜਿਹੜਾ ਤੁਸੀਂ ਮੌਲ ਲੈ ਕੇ ਆਏ ਜੀ, ਰਾਣਾ ਜੀ, ਜਿਹੜਾ ਤੁਹਾਡੇ ਮੋਦੀ ਨੇ ਮੌਲ ਲਿਆਂਦਾ ਵਾ, ਉਸ ਮੌਲ ਦੇ ਵਿੱਚ ਸੌਦਾ ਤੁਲਾ ਕੇ ਅਸੀਂ ਤੁਰੀਏ। ਪਹਿਲੀ ਗੱਲ ਤੇ ਜੇ ਕਿਤੇ ਉੱਥੇ ਸੌਦਾ ਚੁੱਕਿਆ ਨਹੀਂ ਜਾਂਦਾ, ਕੋਈ ਹੈ ਨਹੀਂ ਲਿਫਾਫਾ ਝੋਲਾ ਕੋਲ, ਤੇ ਉਹਨਾਂ ਨੂੰ ਕਹੀਏ ਨਾ ਵੀ ਲਿਫਾਫਾ ਦੇ ਦਿਓ, ਉਹ ਕਹਿੰਦੇ ਆ 10 ਦਾ, ਆ 15 ਦਾ, ਆ 25 ਦਾ। ਜਿਹੜੇ ਲਿਫਾਫੇ ਪਿੰਡ ਦੀ ਹੱਟੀ ਵਾਲਾ ਤੁਰੇ ਜਾਂਦਿਆਂ ਮੰਗੋ ਤੇ ਉਦਾਂ ਹੀ ਫੜਾਉਂਦਾ ਵਾ, ਕਹਿੰਦਾ, "ਆਹ ਲੈ ਲਓ ਸਰਦਾਰ ਜੀ।" ਉਹ ਲਿਫਾਫਾ ਪੇਮੈਂਟ ਦੇ ਕੇ ਮਿਲਦਾ ਵਾ। ਔਰ ਜੇ ਕਿਤੇ 10-20 ਰੁਪਈਏ ਘੱਟ ਰਹਿ ਗਏ ਤੇ ਉਹਨਾਂ ਨੂੰ ਕਹਿ ਦਿਓ ਦੂਜੇ ਗੇੜੇ ਆਇਆ ਤੇ ਫੇਰ ਦੇ ਜੂ, ਕਹਿੰਦੇ ਸੌਦਾ ਇੱਥੇ ਰੱਖ ਦੇ।
ਇਹਦਾ ਮਤਲਬ ਸਾਡੇ ਭਾਈਚਾਰਿਆਂ ਦੇ ਵਿੱਚ ਖਟਾਸ ਪੈਦਾ ਕਰ ਦਿੱਤੀ ਕਿ ਨਹੀਂ ਕਰ ਦਿੱਤੀ? ਸਾਡੇ ਭਾਈਚਾਰੇ ਤੋੜ ਦਿੱਤੇ ਕਿ ਤੋੜ ਦਿੱਤੇ? ਆਪਣੇ ਵਿੱਚ ਵੀ ਆ। ਬਹੁਤੇ ਵੀਰ ਸੋਚ ਲੈਂਦੇ ਆ ਵੀ ਸਾਡੇ ਸ਼ਹਿਰ ਦੇ ਵਿੱਚ ਖੁੱਲ੍ਹਿਆ ਮਾਲ, ਬੀਬੀ ਵੀ ਕਹਿੰਦੀ ਆ ਵੀ ਸਟੇਟਸ ਬਣੇ ਸਾਡਾ, ਲੋਕ ਵੇਖਣ ਵੀ ਇਹ ਮਾਲ 'ਚ ਗਏ, ਸੌਦਾ ਲੈ ਕੇ ਆਏ ਸੀ। ਆਪਾਂ ਵੀ ਘੱਪਾ ਘੱਪ ਕਰਕੇ ਮਾਲ 'ਚ ਵੜ ਜਾਂਦੇ ਆ ਔਰ ਉਹ ਬੇਲੋੜੀਆਂ ਚੀਜ਼ਾਂ ਉੱਥੋਂ ਚੁੱਕ ਲਿਆਉਂਦੇ ਆ, ਜਿਹੜੀਆਂ ਚੀਜ਼ਾਂ ਦੀ ਸਾਨੂੰ ਘਰ ਗ੍ਰਹਿਸਤੀ ਦੇ ਵਿੱਚ ਕੋਈ ਲੋੜ ਹੀ ਨਹੀਂ ਹੁੰਦੀ। ਆਹ ਪਾਊਡਰ ਚੁੱਕ ਲਿਆ, ਆਹ ਸ਼ੈਂਪੂ ਚੁੱਕ ਲਿਆ। ਹਾਲਾਂਕਿ ਆਪਣਾ ਦੇਸੀ ਜੁਗਾੜ ਜਿਹੜਾ ਸੀਗਾ, ਉਹ ਦਹੀਂ ਵਾਲਾ, ਲੱਸੀ ਵਾਲਾ ਸਭ ਤੋਂ ਵਧੀਆ, ਤੇ ਅਸੀਂ ਕਰਜ਼ਾਈ ਨਹੀਂ ਹੁੰਦੇ, ਅਸੀਂ ਕਰਜ਼ੇ ਦੀਆਂ ਪੰਡਾਂ ਨਹੀਂ ਸਿਰ ਤੇ ਚੁੱਕਦੇ। ਅੱਜ
ਸੈਕਟਰੀ ਫਿਰੋਜ਼ਪੁਰ ਜੀ, ਅੱਜ ਉਹ ਦੋਨਾਂ ਫੋਰਮਾਂ ਦੇ ਵੱਲੋਂ ਕਾਲ ਦਿੱਤੀ ਗਈ, ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਗੈਰ ਰਾਜਨੀਤਿਕ, ਜੋ ਕਿਸਾਨ ਅੰਦੋਲਨ-2 ਸ਼ੰਭੂ ਖਨੌਰੀ ਰਤਨਪੁਰਾ ਬਾਰਡਰਾਂ ਦੇ ਉੱਤੇ ਚੱਲ ਰਿਹਾ ਵਾ ਤੇ ਪੂਰੇ ਦੇਸ਼ ਦੇ ਵਿੱਚ ਟਰੈਕਟਰ ਮਾਰਚ ਜਿਹੜੇ ਕੀਤੇ ਜਾਣ ਤੇ ਨਾਲ ਜਿਹੜੇ ਭਾਜਪਾ ਆਗੂਆਂ ਦੇ ਘਰਾਂ ਦੇ ਅੱਗੇ ਰੋਸ ਪ੍ਰਦਰਸ਼ਨ ਕੀਤੇ ਜਾਣ, ਸ਼ਾਪਿੰਗ ਮਾਲਾਂ ਅੱਗੇ ਰੋਸ ਪ੍ਰਦਰਸ਼ਨ ਕੀਤੇ ਜਾਣ, ਪੈਟਰੋਲ ਪੰਪਾਂ ਤੇ ਟੋਲ ਪਲਾਜ਼ਿਆਂ ਤੇ ਰੋਸ ਪ੍ਰਦਰਸ਼ਨ ਕੀਤੇ ਜਾਣ, ਕਿਉਂਕਿ ਮੋਦੀ ਸਰਕਾਰ ਜਿਹੜਾ 12 ਮੰਗਾਂ ਦੇ ਜੋ ਅੰਦੋਲਨ ਚੱਲ ਰਿਹਾ ਵਾ, ਉਹਦੇ ਵੱਲ ਪਿੱਠ ਕਰਕੇ ਬੈਠੀ ਆ। ਜਿਹੜੇ ਭਾਜਪਾ ਦੇ ਆਗੂ ਕਿਸਾਨ ਹਿਤੈਸ਼ੀ ਕਹਾਉਂਦੇ ਆ, ਉਹ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਅਣਗੌਲਿਆਂ ਕਰ ਰਹੇ ਨੇ। ਮੋਦੀ ਸਰਕਾਰ ਦੀਆਂ ਕਿਸਾਨ ਮਾਰੂ ਤੇ ਮਜ਼ਦੂਰ ਮਾਰੂ ਨੀਤੀਆਂ ਦੇ ਹੱਕ ਦੇ ਵਿੱਚ ਤੇ ਕਾਰਪੋਰੇਟ ਨੀਤੀਆਂ ਦੇ ਹੱਕ ਦੇ ਵਿੱਚ ਖੜ੍ਹੇ ਨੇ। ਇਸ ਕਰਕੇ ਪੂਰੇ ਦੇਸ਼ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਹੈ। ਰਾਣਾ ਸੋਢੀ ਦੇ ਘਰ ਦੇ ਅੱਗੇ ਜੋ ਭਾਜਪਾ ਦੇ ਆਗੂ ਨੇ, ਇੱਥੇ ਵੱਡੀ ਗਿਣਤੀ ਕਿਸਾਨ ਮਜ਼ਦੂਰ ਟਰੈਕਟਰ ਲੈ ਕੇ ਮਾਰਚ ਕਰਦੇ ਹੋਏ ਵਿਰੋਧ ਪ੍ਰਦਰਸ਼ਨ ਜਿਹੜਾ ਉਹ ਕਰ ਰਹੇ ਨੇ। ਇਹ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾ ਰਿਹਾ ਵਾ। ਜੋ 14 ਫਰਵਰੀ ਦੀ ਮੀਟਿੰਗ ਰੱਖੀ ਗਈ ਆ, ਸਾਡੀ ਮੰਗ ਆ ਮੋਦੀ ਸਰਕਾਰ ਤੋਂ ਕਿ ਉਹ ਦਿੱਲੀ ਵਿਖੇ ਕੀਤੀ ਜਾਵੇ ਤੇ ਜਲਦ ਤੋਂ ਜਲਦ ਕੀਤੀ ਜਾਵੇ, ਤਾਂ ਜੋ ਜਿਹੜੀਆਂ ਮੰਗਾਂ ਜਿਹੜੀਆਂ ਤੇ ਅੰਦੋਲਨ ਚੱਲ ਰਿਹਾ, ਉਹਨਾਂ ਦਾ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਦੀ ਗੱਲ ਆ, ਨਾਲ ਸਮੁੱਚਾ ਕਰਜ਼ਾ ਖਤਮ ਕਰਨ ਦੀ ਗੱਲ, ਨਾਲ ਜੋ ਖੇਤੀ ਖਰੜਾ ਲਿਆਂਦਾ ਵਾ ਉਹ ਖਤਮ ਕਰਨ ਦੀ ਗੱਲ ਆ, ਜੋ ਫਸਲੀ ਬੀਮਾ ਯੋਜਨਾ ਉਹ ਲਾਗੂ ਕਰਨ ਦੀ ਗੱਲ, ਇਸੇ ਤਰ੍ਹਾਂ ਹੋਰ ਬਹੁਤ ਸਾਰੀਆਂ ਮੰਗਾਂ ਜਿਨ੍ਹਾਂ ਨੂੰ ਲਾਗੂ ਕਰਨ ਦੀ ਅਸੀਂ ਮੰਗ ਕਰ ਰਹੇ ਹਾਂ। ਤੇ ਇਹ ਅੰਦੋਲਨ ਉਦੋਂ ਤੱਕ ਜਾਰੀ ਰਹੂਗਾ ਜਦੋਂ ਤੱਕ ਸਰਕਾਰ ਮੰਗਾਂ ਦਾ ਹੱਲ ਨਹੀਂ ਕਰ ਦਿੰਦੀ।